ਪਰਾਸ਼ਰ ਸਾਹਿਬ, ਲੋਕ ਸਭਾ ਚੋਣਾਂ ਦੀ ਥਕਾਵਟ ਉਤਰੀ ਤੇ ਹੁਣ ਬਾਈ ਇਲੈਕਸ਼ਨ ਦੇ ਵਿੱਚ ਦੁਬਾਰਾ ਫੇਰ ਤੋਂ ਤੁਹਾਡੀ ਜੰਗ ਜਾਰੀ ਹੈ। ਕਿਵੇਂ ਦੇਖਦੇ ਹੋ ਜਲੰਧਰ ਦਾ ਜਿਹੜਾ ਜ਼ਿਮਨੀ ਚੋਣਾਂ ਨੂੰ, ਤੁਹਾਡੀ ਨਜ਼ਰ 'ਚ ਕੀ ਹੈ?
ਸੇਵਾਦਾਰ ਕਦੇ ਥੱਕਦੇ ਨਹੀਂ ਹੁੰਦੇ, ਉਹ ਹਮੇਸ਼ਾ ਆਪਣੀ ਸੇਵਾ ਨੂੰ ਜਾਰੀ ਰੱਖਦੇ ਆ। ਜੇ ਲੋਕ ਸਭਾ ਇਲੈਕਸ਼ਨ ਲੜ ਕੇ ਹਟੇ ਆ ਤਾਂ ਪਾਰਟੀ ਦਾ ਅਗਲਾ ਹੁਕਮ ਹੋਇਆ ਸਾਡਾ ਜਲੰਧਰ, ਸਾਡੀ ਡਿਊਟੀ ਲੱਗੀ। ਅੱਜ ਅਸੀਂ ਜਲੰਧਰ ਦੇ ਵੈਸਟ ਦੇ ਲੋਕਾਂ ਨੂੰ ਮਿਲਦੇ ਆ, ਆਪਣੀ ਪਾਰਟੀ ਦੇ ਕੀਤੇ ਹੋਏ ਕੰਮ ਤੇ ਸਾਡੇ ਮੁੱਖ ਮੰਤਰੀ ਸਾਹਿਬ ਦਾ ਪੰਜਾਬ ਦੇ ਪ੍ਰਤੀ ਇੱਕ ਲੰਬਾ ਸੋਚਣਾ ਤੇ ਲੰਬਾ ਕੰਮ ਕਰਨਾ, ਉਹਦੇ ਲਈ ਲੋਕਾਂ ਦੇ ਵਿੱਚ ਅੱਜ ਅਸੀਂ ਆਪਣੀਆਂ ਗੱਲਾਂ ਲੈ ਕੇ ਜਾ ਰਹੇ ਹਾਂ। ਜਿਨ੍ਹਾਂ ਲੋਕਾਂ ਨੇ ਪਾਰਟੀ ਦੇ ਪਿੱਠ 'ਚ ਛੁਰਾ ਮਾਰਿਆ, ਉਹਨਾਂ ਦੀਆਂ ਜਿਹੜੀਆਂ ਕੀਤੀਆਂ ਹੋਈਆਂ ਕਾਰਜਕਾਰੀਆਂ ਇਹ ਲੋਕ ਹਲਕਾ ਵੈਸਟ ਦੇ ਲੋਕ ਜਾਣਦੇ ਆ ਵੀ ਇਹਨਾਂ ਲੋਕਾਂ ਨੇ ਕੀ ਬੀਜਿਆ ਸੀ ਔਰ ਪਾਰਟੀ ਨੇ ਕਿੱਡਾ ਵੱਡਾ ਮਾਨ ਸਨਮਾਨ ਦਿੱਤਾ ਸੀ ਇਹਨਾਂ ਲੋਕਾਂ ਨੂੰ। ਜ਼ਮੀਨ ਤੋਂ ਚੱਕ ਕੇ ਅਸਮਾਨ ਤੇ ਲੈ ਕੇ ਗਏ ਸੀ, ਪਰ ਇਹਨਾਂ ਲੋਕਾਂ ਨੂੰ ਇੱਜ਼ਤ ਰਾਸ ਨਹੀਂ ਆਈ। ਸਰਦਾਰ ਭਗਵੰਤ ਸਿੰਘ ਮਾਨ ਨੇ, ਇਹਨਾਂ ਨੇ 2.5 ਸਾਲਾਂ 'ਚ ਆਪਣੇ ਇਲਾਕੇ ਦਾ ਡੱਕਾ ਤੋੜਿਆ ਨਹੀਂ ਸੀ, ਉਹਨੂੰ ਲੁਕਾਉਣ ਲਈ ਅੱਜ ਆਪਣੀ ਪਾਰਟੀ ਦੇ ਪਿੱਠੇ ਛੁਰਾ ਮਾਰ ਕੇ ਲਾਲਚਾਂ ਦੇ ਪ੍ਰਤੀ ਅੱਜ ਪਾਰਟੀ ਛੱਡ ਕੇ ਗਏ ਆ। ਅੱਜ ਲੋਕ
ਲਾਈ ਹੋਈ ਉਹਨਾਂ ਨੇ ਸੀਐਮ ਮਾਨ ਵਾਸਤੇ ਲਾਲ ਰੰਗ ਦੀ ਵੱਡੀ।
ਦੇਖੋ, ਜਿਹੜੀ ਟਟੀਰੀ ਆ ਨਾ, ਉਹ ਰੌਲਾ ਬਾਹਲਾ ਪਾਉਂਦੀ ਆ। ਉਹ ਸੋਚਦੀ ਆ, ਉਹ ਸੌਂਦੀ ਵੀ ਪੁੱਠੀ ਆ, ਉਹਦੀ ਲੱਤਾਂ ਤਾਂ ਹੁੰਦੀਆਂ ਨਹੀਂ ਨਾਲ, ਪਰ ਉਹ ਇਹ ਕਹਿੰਦੀ ਆ ਵੀ ਸ਼ਾਇਦ ਮੈਂ ਰੱਬ ਨੂੰ ਸਾਂਭੀ ਬੈਠੀ ਆ। ਉਹ ਕੰਮ ਇਹ ਕਰ ਰਿਹਾ ਕੁਰਸੀਆਂ ਲਾ ਕੇ। ਸੀਐਮ ਸਾਹਿਬ ਦਾ ਤੇ ਸ਼ੀਤਲ ਅੰਗੁਰਾਲ ਦਾ ਕੀ ਆ? ਉਹ ਸਾਡੇ ਲਈ ਉਹ ਕੁਰਸੀਆਂ ਲਾ ਲਵੇ, ਅਸੀਂ ਉਹਦੀ ਗੱਲ ਦਾ ਜਵਾਬ ਦੇ ਦਿੰਦੇ ਆ।
ਕਹਿ ਮੈਨੂੰ ਚੈਲੰਜ ਕੀਤਾ।
ਲਾ ਮੇਰੇ ਨਾਲ, ਮੈਂ ਉਹਨੂੰ ਚੈਲੰਜ ਕਰਦਾ ਵਾਂ, ਮੇਰੇ ਨਾਲ ਹੀ ਬੈਠ ਜਵੇ ਉਹ। ਸੀਐਮ ਸਾਹਿਬ ਦਾ ਕੋਈ ਰੁਤਬਾ ਵਾ ਇਹ ਹੁਣ।
ਤੁਸੀਂ ਜਾਓਗੇ ਕੁਰਸੀ ਲੱਗੀ?
ਮੈਂ ਬਿਲਕੁਲ ਜਾਊਂਗਾ, ਮੈਨੂੰ ਬੁਲਾਵੇ ਮੈਂ ਜਾਣਾ ਉੱਥੇ। ਕਿਹੜੀ ਗੱਲ ਦਾ ਜਵਾਬ ਆ ਉਹਨੂੰ ਆ 10 ਤਰੀਕ ਹਲਕੇ ਵੈਸਟ ਦੇ ਲੋਕਾਂ ਨੇ ਹੀ ਜਵਾਬ ਦੇ ਦੇਣਾ। ਉਦੋਂ ਬਾਅਦ ਪੁੱਛ ਲਿਓ, ਜੇ ਕੌਂਸਲਰ ਲੜਨ ਜੋਗਾ ਰਹਿ ਗਿਆ ਤਾਂ ਕਹਿ ਦਿਓ।
ਯਾਨੀ ਮੈਨੂੰ ਲੱਗਦਾ ਤੁਸੀਂ ਚੈਲੰਜ ਐਕਸੈਪਟ?
ਬਿਲਕੁਲ ਬਿਲਕੁਲ, ਸਾਡੇ ਸੀਐਮ ਸਾਹਿਬ ਨੂੰ ਉਹ ਚੈਲੰਜ, ਉਹ ਟਟੀਰੀ ਨਾ ਬਣੇ। ਟਟੀਰੀ ਰੌਲਾ ਬਾਹਲਾ ਪਾਉਂਦੀ ਹੁੰਦੀ ਆ, ਉਹਨੂੰ ਪਤਾ ਨਹੀਂ ਹੁੰਦਾ ਵੀ ਮੇਰੀਆਂ ਲੱਤਾਂ ਤਾਂ ਡੱਕੇ ਵਰਗੀਆਂ ਨੇ। ਇਸ ਕਰਕੇ ਉਹਨੂੰ ਕਹੇ ਚੈਲੰਜ ਕਰਨਾ ਵਾ, ਆਪਣੇ ਜਾਖੜ ਸਾਹਿਬ ਨੂੰ ਕੀਤਾ ਹੀ ਸੀ, ਉਹਨਾਂ ਦੇ ਪ੍ਰਧਾਨ ਨੂੰ ਚੈਲੰਜ। ਪੀਏਯੂ ਲੁਧਿਆਣਾ ਦੇ ਅੰਦਰ ਕੁਰਸੀਆਂ ਹੀ ਖਾਲੀ ਰਹਿ ਗਈਆਂ ਸੀ, ਨਾ ਰਾਜਾ ਵੜਿੰਗ ਆਇਆ, ਨਾ ਜਾਖੜ ਸਾਹਿਬ ਆਏ, ਨਾ ਬਾਜਵਾ ਸਾਹਿਬ ਆਏ। ਉਦੋਂ ਸਾਰੀਆਂ ਕੁਰਸੀਆਂ ਖਾਲੀ ਰਹਿ ਗਈਆਂ ਸੀ। ਕੱਦ ਦੇ ਮੁਤਲਕ ਕੁਰਸੀਆਂ ਡਾਹੀਆਂ ਜਾਂਦੀਆਂ। ਜੇ ਹੁਣ ਇੱਕ ਵਿਧਾਇਕ ਕੱਢਿਆ ਹੋਇਆ ਸਾਡੀ ਪਾਰਟੀ ਦੇ ਵਿੱਚੋਂ ਤੇ ਅੱਜ ਉਹ ਸੋਚੇ ਵੀ ਮੈਂ ਸੀਐਮ ਸਾਹਿਬ ਨਾਲ ਕਰ ਲੂੰਗਾ, ਉਹਨੂੰ ਕਹੋ ਪਹਿਲਾਂ ਐਮਐਲਏਆਂ ਦਾ ਹੀ ਗੱਲ ਦਾ ਹੀ ਜਵਾਬ ਦੇ ਦੇ, ਜਾਂ ਤੈਨੂੰ ਵੈਸਟ ਦੇ ਲੋਕਾਂ ਨੇ ਹੀ ਜਵਾਬ ਦੇ ਦੇਣਾ 10 ਤਰੀਕ ਨੂੰ।
ਚੈਲੰਜ ਹੁਣ ਪੱਪੀ ਪਰਾਸ਼ਰ ਉਹਨਾਂ ਦੇ ਵੱਲੋਂ ਵੀ ਦੇ ਦਿੱਤਾ ਗਿਆ ਹੈ ਕਿ ਕੱਦ ਦੇ ਮੁਤਾਬਕ ਗੱਲਾਂ ਕਰੋ, ਉਹਨਾਂ ਨੇ ਕਿਹਾ ਹੈ ਸ਼ੀਤਲ ਅੰਗੁਰਾਲ ਨੂੰ। ਲੇਕਿਨ ਬਹਰਹਾਲ ਕਿਉਂਕਿ 2 ਵਜੇ ਦਾ ਸਮਾਂ ਹੈ, ਥੋੜਾ ਹੀ ਮਿੰਟ ਬਾਕੀ ਨੇ, ਦੇਖਣਾ ਹੋਏਗਾ ਜਿਸ ਤਰੀਕੇ ਉਹਨਾਂ ਨੇ ਮੁੱਖ ਮੰਤਰੀ ਨੂੰ ਚੈਲੰਜ ਕੀਤਾ ਕਿ ਮੁੱਖ ਮੰਤਰੀ ਭਗਵੰਤ ਮਾਨ ਚੈਲੰਜ ਐਕਸੈਪਟ ਕਰ ਲਿਆ ਸੀ, ਤਾਂ ਹੁਣ ਕੀ ਉਹ ਹੁਣ ਉਸ ਜਗ੍ਹਾ ਤੇ ਪਹੁੰਚਦੇ ਨੇ ਯਾਨੀ ਲੋਕਾਂ ਦੀ ਨਜ਼ਰ ਤੇ ਬਣੀ ਹੋਣਗੇ। ਵੀਡੀਓ ਜਰਨਲਿਸਟ ਵਿਕਾਸ ਦੇ ਨਾਲ ਪ੍ਰਿਯੰਕਾ ਮੀਲੂ, Daily Post Punjab Haryana Himachal, Jalandhar.